Agg printing machine ਹਾਂ ਆਂਡਿਆਂ ਦੇ ਵਾਸਤੇ, ਪੋਲਟਰੀ ਫਾਰਮ ਵਾਸਤੇ ਇਹ ਆਈ ਹੋਈ ਆ। ਤੇ ਆਂਡਿਆਂ ਨੂੰ ਪ੍ਰੋਸੈਸਿੰਗ ਕਰਦੀ ਹੈ।
ਅੰਡਿਆਂ ਨੂੰ ਜੋ ਹੈ ਇਹ ਟਰੇ ਦੇ ਵਿੱਚ ਰੱਖਦੀ ਹੈ।
ਇਹਦੇ ਕੀ ਕੀ ਬੈਨੀਫਿਟ ਕੀ ਹੋਣਗੇ ਜੀ ਆਪਾਂ ਨੂੰ ਜ਼ਿਮੀਂਦਾਰ ਨੂੰ?
ਇਹਦੇ ਬੈਨੀਫਿਟ ਇਹ ਹੈ ਇਸ ਦੇ ਮਸ਼ੀਨ ਦੇ, ਜਿਵੇਂ ਤੁਸੀਂ ਅੰਡਿਆਂ ਦੇ ਵਿੱਚ ਜੋ ਹੈ ਟਰੇ ਟਰੇ ਦੇ ਵਿੱਚ ਤੁਸੀਂ ਅੰਡੇ ਰੱਖਣੇ ਹੈਗੇ ਹੈ, ਰਾਈਟ?
ਹਾਂਜੀ ਹਾਂਜੀ
ਉਸ ਦੇ ਵਾਸਤੇ ਤੁਹਾਨੂੰ ਮੈਨ ਪਾਵਰ ਬਹੁਤ ਜ਼ਿਆਦਾ ਲੱਗਦੀ ਹੈਗੀ ਹੈ।
ਹਾਂਜੀ ਹਾਂਜੀ ਅੱਜ ਲੇਬਰ ਦੀ ਸਮੱਸਿਆ ਹੈ।
ਤੁਸੀਂ ਕੀ ਲੇਬਰ ਦੀ ਬਹੁਤ ਸਮੱਸਿਆ ਹੈ, ਤੁਹਾਨੂੰ ਪਤਾ ਹੈ। ਜਿਵੇਂ ਪੋਲਟਰੀ ਫਾਰਮ ਦੇ ਵਿੱਚ ਅੰਡੇ ਆਉਂਦੇ ਹੈ, ਟਰੋਏ ਦੇ ਵਿੱਚ ਆਉਂਦੇ ਹੈ ਜਾਂ ਬਾਸਕਟ ਦੇ ਵਿੱਚ ਆਉਂਦੇ ਹੈ, ਉਹ ਬੰਦਾ ਕੀ ਕਰੇਗਾ? ਉੱਥੇ ਬੰਦਾ ਇੱਥੇ ਅੰਡਾ ਰੱਖੇਗਾ ਉਹਦੇ ਸਾਈਜ਼ ਦੇ ਸਾਈਜ਼ ਦੇ ਨਾਲ, ਤੇ ਅੱਗੇ ਟਰੇ ਮਤਲਬ ਕਿ ਅੰਡੇ ਚੱਲਦੇ ਜਾਣਗੇ, ਇੱਦਾਂ ਕਰਦਾ ਜਾਏਗਾ, ਅੱਗੇ ਲਿਆ ਲਿਆ ਕੇ ਛੇ ਛੇ ਦੇ ਅੰਡੇ ਜੋ ਹੈ ਟਰੇ ਦੇ ਵਿੱਚ ਉਹ ਪਾਉਂਦਾ ਜਾਏਗਾ, ਰੱਖਦਾ ਜਾਏਗਾ।
ਠੀਕ ਹੈ ਜੀ,
ਵੀ ਇੱਕ ਹੀ ਮਸ਼ੀਨ ਜੋ ਹੈ ਘੱਟੋ ਘੱਟ ਜੋ ਹੈ ਸੱਤ ਅੱਠ ਬੰਦਿਆਂ ਦਾ ਕੰਮ ਮਤਲਬ ਕਰ ਕਰ ਰਹੀ ਹੈ ਉਹ।
ਠੀਕ ਹੈ ਜੀ।
ਕਿਹਾ ਹੈ ਕਿ ਜਿਵੇਂ ਮੰਨ ਲਓ ਕਿ ਇੱਕ ਬੰਦਾ ਤਾਂ ਫਾਰਮ ਤੋਂ ਅੰਡੇ ਲੈ ਕੇ ਆ ਰਿਹਾ, ਉਹ ਦੂਜਾ ਬੰਦਾ ਉਹਨੂੰ ਰੱਖ ਰਿਹਾ ਹੈ, ਤੀਜਾ ਬੰਦਾ ਜਸਟ ਇਹ ਕਲੈਕਟ ਕਰਕੇ ਡੱਬੇ 'ਚ ਪਾ ਕੇ ਰੱਖ ਰਿਹਾ ਹੈ।
ਹਾਂਜੀ, ਟਰੇ ਇਹ ਕਿੰਨਾ ਇਹਦੀ ਪ੍ਰੋਸੈਸਿੰਗ, ਕਿੰਨਾ ਟਰੇਆਂ ਬਣਾ ਸਕਦੀ ਹੈ ਇੱਕ ਘੰਟੇ ਦੇ ਵਿੱਚ ਜੀ?
ਇਹ ਇਹਦਾ ਫਾਇਦਾ ਹੈਗਾ। ਇਹ ਇੱਕ ਘੰਟੇ ਦੇ ਵਿੱਚ ਜੋ ਹੈ ਦਸ ਹਜ਼ਾਰ ਜੋ ਹੈ ਅੰਡਾ ਪੈਕ ਕਰ ਸਕਦੀ ਹੈ।
ਦਸ ਹਜ਼ਾਰ, ਦਸ ਹਜ਼ਾਰ ਟਰੇ, ਇਹ ਤਾਂ ਬਹੁਤ ਜ਼ਿਆਦਾ ਜੀ।
ਦਸ ਹਜ਼ਾਰ ਟਰੇ, ਹਾਂ, ਦਸ ਹਜ਼ਾਰ ਟਰੇ ਨਹੀਂ, ਦਸ ਹਜ਼ਾਰ।
ਇਹ ਤਾਂ ਫਿਰ ਇੱਕ ਬਚਾਉਣ ਵਾਲਾ ਹੀ ਆ ਆਪਣਾ ਪੋਲਟਰੀ ਫਾਰਮ ਨੂੰ।
ਹਾਂ, ਇੱਕ ਬਚਾਉਣ ਵਾਲਾ ਬਿਲਕੁਲ। ਪੋਲਟਰੀ ਫਾਰਮ ਦੇ ਡਕਟ ਲੱਗਦੀਆਂ ਸਿੱਧੀਆਂ, ਸਾਰੇ ਮਸ਼ੀਨਾਂ ਇਹ ਲੱਗ ਰਹੀਆਂ ਇਹ ਵਾਲੀਆਂ, ਤਾਂ ਜੋ ਆਂਡਾ ਤੁਰੰਤ ਜੋ ਹੈ ਉੱਥੋਂ ਚੱਕਿਆ ਜਾਵੇ ਔਰ ਨਾਲ ਦੀ ਨਾਲ ਹੀ ਟਰੇ ਦੇ ਵਿੱਚ ਰੱਖਿਆ ਜਾਵੇ ਇਹ ਵਾਲਾ।
ਹਾਂਜੀ, ਠੀਕ ਹੈ ਜੀ, ਠੀਕ ਹੈ। ਇਹ ਤਾਂ ਬਹੁਤ ਵਧੀਆ।
ਹੂੰ ਹੂੰ ਹਾਂ ਹਾਂ
ਕਿੰਨੀ ਕੀਮਤ ਕਿੰਨੀ ਹੈ ਇਹਦੀ ਜੀ? ਕੋਈ ਵੱਡਾ ਛੋਟਾ ਸਾਈਜ਼?
ਇਹ ਇਹਦੀ ਇਹ ਤੋਂ ਇਹ ਤੋਂ ਪਹਿਲਾਂ ਹੋਰ ਮਸ਼ੀਨ ਲੱਗਦੀ ਹੈ ਜਿਹੜੀ ਆਂਡਾ ਜੋ ਹੈ ਗ੍ਰੇਡਿੰਗ ਕਰਦੀ ਹੈ, ਸਾਈਜ਼ ਦਾ ਛੋਟਾ ਵੱਡਾ ਜੋ ਹੈ ਉਹ ਸੈਪਰੇਟ ਕਰਦੀ ਹੈ ਮਸ਼ੀਨ।
ਵੱਡਾ ਛੋਟਾ। ਠੀਕ ਠੀਕ ਹੈ ਜੀ, ਠੀਕ ਹੈ,
ਮਤਲਬ ਕਿ ਇਹ ਇੱਕ ਮਸ਼ੀਨ ਉਸ ਦਾ ਪਾਰਟ ਹੈ ਇਹ ਵਾਲਾ, ਰਾਈਟ?
ਠੀਕ ਹੈ ਜੀ,
ਮੰਨ ਲਓ ਕਿ ਇੱਕ ਮੀਡੀਅਮ ਸਾਈਜ਼ ਦਾ ਆ ਗਿਆ, ਉਹਦੋਂ ਛੋਟਾ ਆ ਗਿਆ, ਇੱਕ ਵੱਡਾ ਆ ਗਿਆ, ਤੋ ਉਸ ਦੇ ਹਿਸਾਬ ਦੇ ਨਾਲ ਇਹ ਡਾਇਵਰਟ ਹੋ ਕੇ ਆਂਡੇ ਉਸ ਮਸ਼ੀਨ ਦੇ ਵਿੱਚ ਆ ਜਾਣਗੇ। ਮੰਨ ਲਓ ਕਿ ਤਿੰਨ ਤਰ੍ਹਾਂ ਦੇ ਆਂਡੇ ਹੈ ਤੇ ਤਿੰਨ ਤਰ੍ਹਾਂ ਦੀ ਇਹ ਮਸ਼ੀਨ ਲੱਗ ਜੇਗੀ ਇਹ ਵਾਲੀ।
ਠੀਕ ਹੈ ਜੀ। ਹਾਂਜੀ,
ਤਿੰਨ ਤਰ੍ਹਾਂ ਦੀ ਮਸ਼ੀਨ ਦੇ ਲੱਗਣ ਦੇ ਬਾਅਦ ਇਸ ਤੇ ਜੋ ਵੀ ਜਿਹੜਾ ਹੋਏਗਾ ਸਮਾਲ ਜਾਂ ਮਿਡਲ ਸਾਈਜ਼ ਜਾਂ ਵੱਡਾ ਸਾਈਜ਼ ਹੋਏਗਾ, ਉਹ ਇਸ ਤੇ ਆਏਗਾ ਔਰ ਉਸ ਨੂੰ ਚੱਕ ਚੱਕ ਕੇ ਇਹ ਆਪਣਾ ਆਟੋਮੈਟਿਕਲੀ ਇਹ ਪੈਕ ਕਰਦਾ ਜਾਏਗਾ ਇਹਦੀ।
ਠੀਕ ਹੈ ਜੀ। ਇਹਦੇ 'ਚ ਕੋਈ ਫੁੱਟਣ ਫੱਟਣ ਦਾ ਕੋਈ ਆਂਡਿਆਂ ਦਾ?
ਹਾਂਜੀ, ਫੁੱਟਣ ਦਾ ਨਹੀਂ ਚਾਂਸਸ ਹੈ। ਇਹਦੇ ਵਿੱਚ ਸਾਰਾ ਜੋ ਹੈ ਇਹ ਰਬਰ ਰੋਲਰਸ ਲੱਗੇ ਹੋਏ ਨੇ, ਇਹਦੇ ਅੰਦਰ ਸਪੰਜ ਵੀ ਹੈ। ਇਹ ਦੇਖੋਗੇ ਇਹਦੇ ਅੰਦਰ ਜਦੋਂ ਆਂਡਾ ਡਿੱਗੇਗਾ ਅੰਦਰ, ਉਹ ਬੜੇ ਪ੍ਰੋਪਰਲੀ ਹੋਲਡ ਹੁੰਦਾ ਹੈ ਉਹ ਵਾਲਾ।
ਠੀਕ ਹੈ ਜੀ। ਇਹਦੇ
ਇਹ ਚੀਜ਼ਾਂ ਜੋ ਹੈ ਬੜੇ ਸੌਫਟ ਹੈ ਵਾਲੀਆਂ ਅੰਡ, ਹਾਂ ਸਪੰਜ ਲੱਗੀ ਹੈ, ਇਹ ਟੁੱਟਦਾ ਨਹੀਂ ਹੈ ਵਾਲਾ, ਤਾਂ ਜੋ ਹੋਲਡਰ ਨੂੰ ਬੜੇ ਨਾਰਮਲ ਰੱਖਿਆ ਜਾਂਦਾ ਹੈ।
ਇਹ ਸਪੰਜ ਲੱਗੀ ਹੋਈ ਹੈ। ਠੀਕ ਹੈ ਜੀ। ਪੋਲਟਰੀ ਫਾਰਮ ਵਾਸਤੇ ਤਾਂ ਇਹ ਬਹੁਤ ਬਹੁਤ ਵਧੀਆ ਤਕਨੀਕ ਹੈ ਇਹ।
ਪੋਲਟਰੀ ਫਾਰਮ ਵਾਸਤੇ ਬਹੁਤ ਅੱਛੀ ਮਸ਼ੀਨ ਹੈ। ਇਹਦੀ ਕਾਸਟ ਕਾਸਟ ਕਿੰਨੀ ਹੈ?
ਆਪਣੀ ਕਿੱਥੇ ਹੈ ਜੀ ਫੈਕਟਰੀ ਵਗੈਰਾ? ਪੰਜਾਬ ਹੀ ਆ?
ਹਾਂਜੀ, ਇਹ ਪੰਜ ਪੰਜਾਬ ਚ ਮੋਹਾਲੀ 'ਚ ਫੈਕਟਰੀ ਹੈ, ਉਹ ਦੇਖ ਲਿਖਿਆ ਹੋਇਆ ਹੈ, ਫੇਸ ਵਨ ਚ ਫੈਕਟਰੀ ਹੈ ਵਾਲੀ।
ਪੰਜਾਬ 'ਚ ਹੀ ਆਪਣੇ? ਠੀਕ ਹੈ ਜੀ, ਫਿਰ ਤਾਂ ਚਲੋ ਜਿਹੜੇ ਭਰਾ ਨੂੰ ਚਾਹੀਦੀ ਹੋਊ ਕਿਸੇ ਨੂੰ ਤਾਂ ਕੰਟੈਕਟ ਜ਼ਰੂਰ ਕਰਿਓ।
ਹਾਂ ਹਾਂ ਬਿਲਕੁਲ, thank you very ਮਚ.
ਇਹ ਕੀ ਹੈ ਜੀ?
ਇਹ ਹੈ ਐਪਲ ਜਾਂ ਕੋਈ ਵੀ ਰਾਉਂਡ ਫਰੂਟ ਜੋ ਹੈ, ਉਹਨੂੰ ਸੌਰਟਿੰਗ ਕਰਨ ਵਾਸਤੇ ਹੈ।
ਇਹ ਕਿੰਨੂ ਕਿੰਨੂ
ਕਿੰਨੂ ਹੋ ਗਿਆ, ਐਪਲ ਹੋ ਗਿਆ, ਆਪਣੇ ਸੰਤਰੇ, ਔਰੇਂਜਸ ਵਗੈਰਾ ਹੋ ਗਏ ਔਰ ਤੁਹਾਡਾ ਅਨਾਰ ਵਗੈਰਾ ਹੋ ਗਿਆ, ਜੋ ਵੀ ਗੋਲਡ ਦਾ ਪ੍ਰੋਡਕਟ ਹੈਗਾ, ਉਸ ਨੂੰ ਸੌਰਟਿੰਗ ਕਰਨ ਵਾਸਤੇ ਹੈ।
ਹਾਂਜੀ ਹਾਂ,
ਤੁਸੀਂ ਕੀ ਇੱਥੋਂ ਇੱਥੇ ਇੱਕ ਬਾਸਕਟ ਲੱਗਦੀ ਹੈ, ਟਰੇ ਕਨਵੇਅਰ ਹੈ ਜੋ ਕਿ ਫੀਡ ਕਰਦੀ ਰਹਿੰਦੀ ਹੈਗੀ ਹੈ, ਰਾਈਟ?
ਠੀਕ ਹੈ ਜੀ।
ਤੇ ਅੱਗੇ ਜਾ ਕੇ ਇਹਦੇ ਅੰਦਰ ਇੰਟਰਨਲ ਸਿਸਟਮ ਲੱਗਿਆ ਹੈ ਜੋ ਕਿ ਇਹਨੂੰ ਸੈਂਸ ਕਰਦਾ ਹੈ ਔਰ ਚੈੱਕ ਕਰਦਾ ਹੈ ਕਿਸ ਤਰ੍ਹਾਂ ਦਾ ਹੈ, ਛੋਟਾ ਵੱਡਾ ਸਾਈਜ਼ ਹੈ। ਉਸੇ ਹਿਸਾਬ ਦੇ ਨਾਲ ਤੁਸੀਂ ਅੱਗੇ ਦੇਖੋਗੇ ਤਿੰਨ ਟਰੇ ਲੱਗੀਆਂ ਹੋਈਆਂ, ਤੇ ਉਹ ਤਿੰਨ ਟਰੇ ਦੇ ਵਿੱਚ ਉਸ ਹਿਸਾਬ ਦੇ ਨਾਲ ਛੋਟਾ, ਵੱਡਾ ਔਰ ਜੋ ਜੋ ਮੀਡੀਅਮ ਸਾਈਜ਼ ਹੈ ਉਹ ਕਰ ਦੇਗਾ।
ਹਾਂਜੀ ਹਾਂਜੀ, ਅੱਜ ਦੇਖ ਲਈਏ। ਇਹ ਪ੍ਰੋਗਰਾਮ ਹੁੰਦੀ ਹੈ ਮਸ਼ੀਨ?
ਇਹ ਪੂਰਾ ਪ੍ਰੋਗਰਾਮ ਹੈ, ਐਚ ਐਮ ਆਈ ਸਿਸਟਮ ਹੈ ਇਹਦੇ ਵਿੱਚ, ਔਰ ਇਹਦੇ ਵਿੱਚ ਜੋ ਹੈ ਪੂਰੇ ਤੁਹਾਨੂੰ ਡਿਟੇਲ ਮਿਲੇਗੀ ਹਰ ਪ੍ਰੋਡਕਟ, ਕੋਈ ਵੀ ਪ੍ਰੋਡਕਟ ਹੋਵੇ, ਚਾਹੇ ਔਰੇਂਜ ਹੈ, ਚਾਹੇ ਆਪਣਾ ਕਿੰਨੂ ਹੈ, ਚਾਹੇ ਐਪਲ ਹੈ, ਉਹਦੇ ਵਿੱਚ ਹਰ ਐਪਲ ਦਾ ਜਿਹੜਾ ਹੈ weight ਇੱਕ ਜੋ ਹੈ ਜਿੱਥੇ ਜਾਂਦਾ ਨਾ, ਉਹ weight ਤੁਹਾਨੂੰ ਮਿਲਦਾ ਜਾਏਗਾ ਉਹ ਵਾਲਾ।
ਠੀਕ ਹੈ ਜੀ। ਹਾਂਜੀ, ਇਹ ਲਾਈਟ ਤੁਹਾਨੂੰ ਦਿਖ ਰਹੀ ਹੋਣੀ ਹੈ ਇਹਦੇ ਵਿੱਚ,
ਹਾਂਜੀ, ਇਹ ਲਾਈਟ ਦਿਖ ਰਹੀ ਹੈ, ਇਹਨਾਂ ਦੇ ਅੰਦਰ ਫਲੈਸ਼ਿੰਗ ਹੋ ਰਹੀ ਹੈ ਅੰਡੇ ਨੂੰ ਚੈੱਕ ਕਰਨ ਵਾਸਤੇ, ਸੈਂਸਿੰਗ ਕਰਨੇ ਵਾਸਤੇ ਲਾਈਟ ਜੋ ਫਲੈਸ਼, ਤਾਂ ਜੋ ਉਹਨੂੰ ਪੂਰਾ ਚੰਗੀ ਤਰ੍ਹਾਂ ਉਹਨੂੰ ਰੀਡ ਕਰ ਸਕੇ ਉਸ ਨੂੰ।
ਸੈਂਸਿੰਗ ਕਰ ਰਹੀ ਹੈ ਮਸ਼ੀਨ। ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ,
ਇੱਧਰ ਕਿੰਨੂ ਦੇਖ ਸਕਦੇ ਹਾਂ ਆਪਾਂ।
अकॉर्डिंग हम कर सकते हैं वो।
ਇਹ ਤਿੰਨ ਜਗ੍ਹਾ ਦੇਖੋਗੇ ਤੁਸੀਂ, ਇਹ ਜਿਹੜੀ ਓਪਨਿੰਗ ਹੈ, ਜਦੋਂ ਇੱਥੇ ਕਨਵੇਅਰ ਦੇ ਵਿੱਚ ਕੋਈ ਵੀ ਚੀਜ਼ ਆਉਂਦੀ ਹੈ, ਮੰਨ ਲਓ ਕਿ ਸੰਤਰਾ ਹੈ ਜਾਂ ਆਪ ਕਿੰਨੂ ਹੈ ਜਾਂ ਐਪਲ ਹੈ, ਉਹ ਇੱਥੇ ਆਏਗਾ ਉਸੇ ਸਾਈਜ਼ ਦੇ ਹਿਸਾਬ ਦੇ ਨਾਲ ਉਹ ਇਸ ਟਰੇ ਤੋਂ ਬਾਹਰ ਆਏਗਾ। ਔਰ ਇੱਥੇ ਬੰਦੇ ਜਸਟ ਬੰਦੇ ਖੜੇ ਹੋਣਗੇ ਜੋ ਕਿ ਆਪਣੇ ਡੱਬੇ ਦੇ ਵਿੱਚ ਜਾਂ ਟਰੇ ਦੇ ਵਿੱਚ ਪੈਕ ਕਰਨਗੇ ਔਰ ਉਸ ਨੂੰ ਲਾਈ ਜਾਣਗੇ।
ਠੀਕ ਹੈ ਜੀ,
ਮਤਲਬ ਕਿ ਤੁਹਾਨੂੰ ਇੱਦਾਂ ਨਹੀਂ ਕਿ ਇੱਕ ਟੀਮ ਨਹੀਂ ਲਗਾਉਣੀ ਪਏਗੀ ਇਹਨੇ ਸੇਬਾਂ ਨੂੰ ਸੌਰਟ ਆਊਟ ਕਰਨ ਵਾਸਤੇ, ਮੁਸ਼ਕਲ ਹੋ ਜਾਂਦਾ।
ਠੀਕ ਹੈ ਜੀ।
ਮੰਨ ਲਓ ਕਿ ਮੈਂ ਤੁਸੀਂ ਉੱਥੇ ਬੈਠੇ ਹੋ, ਮੈਂ ਇੱਥੇ ਬੈਠਾ, ਤੁਹਾਨੂੰ ਉੱਥੇ ਉੱਥੇ ਜਾਏਗਾ, ਇੱਥੇ ਜਾਏਗਾ। ਇਹ ਮਸ਼ੀਨ ਜੋ ਹੈ ਤੁਹਾਡਾ ਕੰਮ ਜੋ ਹੈ ਈਜ਼ੀ ਕਰਦੀ ਹੈ। ਦੇਖ ਲਓ, ਉਸੇ ਸਾਈਜ਼ ਦੇ ਨਾਲ, ਸਾਈਜ਼ ਦੇ ਹਿਸਾਬ ਦੇ ਨਾਲ।
ਇਹ ਵੱਡਾ ਸਾਈਜ਼ ਆ ਗਿਆ, ਇਹ ਛੋਟਾ ਆ ਗਿਆ, ਇਹ ਜਮਾ ਛੋਟਾ
ਹਾਂ, ਇਹ ਮੀਡੀਅਮ ਸਾਈਜ਼ ਆ ਗਿਆ, ਇਹ ਛੋਟਾ ਸਾਈਜ਼ ਆ ਗਿਆ, ਜਮਾਂ ਛੋਟਾ ਸਾਈਜ਼ ਆ ਗਿਆ।
ਆ। ਪਹਿਲਾਂ ਮੈਨੂਅਲੀ ਕੰਮ ਕਰਦੀਆਂ ਸੀ, ਉਹਦੇ ਵਿੱਚ ਤਾਰਾਂ ਜੀਆਂ ਲੱਗੀਆਂ ਹੁੰਦੀਆਂ, ਉਹਦੇ ਵਿੱਚ ਡਿੱਗਦਾ ਹੁੰਦਾ।
ਪਹਿਲਾਂ ਮੈਨੂਅਲੀ ਕੰਮ ਕਰਦੇ ਸੀਗੇ, ਹਾਂ, ਉਹ ਡਿੱਗਦਾ ਹੁੰਦਾ ਸੀਗਾ।
ਠੀਕ ਹੈ ਜੀ, ਠੀਕ ਹੈ।
ਹਾਂ, ਇਹ ਆਟੋਮੈਟਿਕ ਮਸ਼ੀਨ ਹੈ।
ਇਹ ਬਹੁਤ ਵਧੀਆ। ਦੇਖੋ, ਇੰਡਸਟਰੀ ਦੇ ਨਾਲ ਤਾਂ ਆਪਾਂ ਨੂੰ ਚੱਲਣਾ ਪੈਣਾ, ਇਹ ਤਾਂ ਮੰਨਣੀ ਪਊ ਆਪਾਂ ਨੂੰ ਗੱਲ।
ਹਾਂ, ਜਿਵੇਂ ਤੁਸੀਂ ਉਹ ਦੇਖੋ ਸਾਹਮਣੇ ਜਿਹੜੀ ਆਪਣੇ ਲੱਗੀ ਹੈ ਮਸ਼ੀਨ, ਇਹ ਟਰੱਕ ਦੇ ਵਿੱਚ ਮਸ਼ੀਨ ਲੱਗੀ ਹੈ, ਇਹ ਐਪਲ ਦੇ ਵਾਸਤੇ ਹੈ।
ਠੀਕ ਹੈ ਜੀ।
ਇਹ ਪੂਰੀ ਦੀ ਪੂਰੀ ਇੱਦਾਂ ਹੀ ਮਸ਼ੀਨ ਜੋ ਹੈ ਉੱਥੇ ਜਾਏਗੀ ਫਾਰਮ ਤੇ ਆਪਣਾ, ਔਰ ਉੱਥੇ ਆਪਣੇ ਮਸ਼ੀਨ ਲੱਗ ਜਾਏਗੀ। ਬੰਦੇ ਜਸਟ ਕੁਛ ਨਹੀਂ ਹੈ, ਉਹਨਾਂ ਨੇ ਐਪਲ ਤੋੜ ਕੇ ਲਿਆ ਕੇ ਰੱਖਣੇ ਹੈ ਤੇ ਅੱਗੇ ਸੌਟਰ ਲੱਗੇ, ਟਰੇ ਲੱਗੀ ਹੈ, ਚੱਕੀ ਜਾਣਗੇ, ਬਸ ਪਾਈ ਜਾਣਗੇ।
ਮੋਬਾਈਲ ਸਰਵਿਸ ਕਰਤੀ ਹੈ।
ਮੋਬਾਈਲ ਸਰਵਿਸ ਕਰਤੀ ਹੈ।
ਠੀਕ ਹੈ ਜੀ। ਇੱਧਰ ਆ ਗਈ, ਇਹ ਵੀ ਟਰੇ ਹੈ।
ਇਹ ਹੈ Agg printing machine. ਇਹ ਐਗ ਪ੍ਰਿੰਟਿੰਗ ਮਸ਼ੀਨ ਹੈ ਇਹ ਵਾਲੀ।
ਅੱਛਾ ਜੀ,
ਇਸੇ ਜਿਵੇਂ ਜਿਸ ਜੋ ਵੀ ਕੰਪਨੀ ਇਸ ਨੂੰ ਪੈਕ ਕਰ ਰਹੀ ਹੈ, ਉਸ ਕੰਪਨੀ ਦਾ ਨਾਮ ਆਏਗਾ।
ਮਾਰਕਾ।
ਔਰ ਸਭ ਤੋਂ ਅੱਛੀ ਚੀਜ਼ ਹੈ ਕਿ ਇਹ ਸਾਨੂੰ ਪਤਾ ਲੱਗੇਗਾ ਕਿ ਇਹਦੀ ਡੇਟ ਕਦੋਂ ਇਹ ਪੈਕ ਹੋਇਆ।
ਠੀਕ ਹੈ ਜੀ।
ਨਾਰਮਲੀ ਜੋ ਹੈ ਅੰਡਿਆਂ ਦੇ ਪਤਾ ਲੱਗਦਾ ਨਹੀਂ ਹੈ, ਜਦੋਂ ਮਿਕਸ ਟਰੇ ਦੇ ਵਿੱਚ ਇਸ ਦੀ ਡੇਟ ਹੀ ਪਾ ਸਕਦੇ ਹਾਂ, ਸਭ ਕੁਝ ਪਾ ਸਕਦੇ ਹਾਂ, ਡੇਟ ਵਗੈਰਾ ਸਭ ਕੁਝ ਲਿਖਿਆ ਹੈ।
ਅੱਛਾ, ਇਹਦੇ ਤੇ ਡੇਟ ਵੀ ਪਾ ਸਕਦੇ ਆਪਾਂ?
ਦੇਖੋ,
ਆਹ ਦੇਖੋ, ਡੇਟ ਪਾਈ ਹੋਈ।
ਹਾਂ, ਕੰਪਨੀ ਦਾ ਲੋਗੋ ਆਏਗਾ, ਡੇਟ ਆਏਗਾ ਇਹਦਾ ਵੀ ਕਦੋਂ ਪੈਕ ਹੋਇਆ ਜਾਂ ਕਦੋਂ ਐਕਸਪਾਇਰ ਹੋ ਸਕਦਾ ਹੈ, ਉਹ ਡੇਟ ਲਿਖੀ ਜਾਏਗੀ।
ਹੂੰ ਹੂੰ
ਇਸ ਦੇ ਨਾਲ ਸਾਨੂੰ ਇਹ ਫਾਇਦਾ ਹੋਏਗਾ।
ਠੀਕ ਹੈ ਜੀ। ਹੂੰ, ਨਹੀਂ, ਬਹੁਤ ਵਧੀਆ।
ਔਰ ਇਹ ਇੱਕ ਘੰਟੇ ਦੇ ਵਿੱਚ ਇੱਕ ਵੀਹ ਹਜ਼ਾਰ ਅੰਡਾ ਜੋ ਹੈ ਇਹ ਪ੍ਰਿੰਟ ਕਰਦੀ ਹੈ।
ਅੱਛਾ ਜੀ, ਇੱਕ ਘੰਟੇ ਦੇ ਵਿੱਚ ਵੀਹ ਹਜ਼ਾਰ ਅੰਡਾ।
ਹਾਂ, ਇਹਦੀ ਹਾਂ ਔਰ ਇਹਦੀ ਜਿਹੜੀ ਕੈਪੈਸਿਟੀ ਹੈਗੀ ਹੈ ਇਹਦੀ ਇੰਕ ਜੈਟ ਮਸ਼ੀਨ ਦੀ ਛੇ ਕਰੋੜ ਛੇ ਕਰੋੜ ਪ੍ਰਿੰਟਿੰਗ ਕਰ ਸਕਦੀ ਹੈ ਇਹ ਵਰਡ, ਛੇ ਕਰੋੜ ਵਰਡ, ਵਰਡ ਅੰਡਿਆਂ ਨੂੰ ਨਹੀਂ, ਵਰਡ ਸ਼ਬਦ ਜੋ ਹੈ ਉਹ ਪ੍ਰਿੰਟ ਕਰ ਸਕਦੀ ਹੈ ਮਸ਼ੀਨ ਜੋ ਹੈ।
ਠੀਕ ਹੈ, ਛੇ ਕਰੋੜ ਅੰਡਿਆਂ ਨੂੰ। ਠੀਕ, ਅੱਛਾ ਜੀ, ਬੜੀ ਠੀਕ ਹੈ, ਸ਼ਬਦਾਂ ਨੂੰ। ਹਾਂਜੀ ਹਾਂਜੀ, ਵੀ ਇੱਕ ਅੰਡੇ ਤੇ ਦਸ ਸ਼ਬਦ ਪੈਣਗੇ ਤਾਂ ਉਸ ਹਿਸਾਬ ਨਾਲ ਕਾਊਂਟਿੰਗ ਕਰਕੇ ਨਾ।
ਹਾਂ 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 ਉਸ ਹਿਸਾਬ ਦੇ ਨਾਲ ਕਾਊਂਟਿੰਗ ਕਰ ਸਕਦੀ ਹੈ।
ਹੂੰ, ਠੀਕ ਹੈ ਜੀ।
ਤਾਂ ਇਹ ਚੀਜ਼ ਹੈ।
ਇਹ ਤਾਂ ਬਹੁਤ ਵਧੀਆ ਮਸ਼ੀਨਾਂ ਨੇ।
ਹਾਂ ਹਾਂ
ਤੇ ਇਹ ਅੰਡਿਆਂ ਵਾਲੀ ਇਹ।
ਔਰ ਇਹ ਮਸ਼ੀਨ ਜਿਹੜੀ ਹੈਗੀ ਆਂਡਿਆਂ ਦੀ, ਜਿਹੜੇ ਮੰਨ ਲਓ ਕਿ ਜਿਵੇਂ ਅੰਡੇ ਦਾ ਕੁਝ ਕਰੈਕ ਹੈ, ਹੇਅਰ ਲਾਈਨ ਕਰੈਕ ਹੁੰਦੇ ਆ ਅੰਡਿਆਂ ਤੇ, ਠੀਕ ਹੈ ਜੀ, ਉਸ ਨੂੰ ਸੌਰਟ ਕਰਨ ਵਾਸਤੇ ਹੈ ਵਾਲੀ।
ਹਾਂਜੀ ਹਾਂਜੀ ਹਾਂਜੀ, ਆ ਤੇੜਾਂ ਪੈ ਜਾਂਦੀਆਂ ਨੇ।
ਪਿੱਛੋਂ ਦੀ, ਹਾਂ, ਤੇੜਾਂ ਪੈ ਜਾਂਦੀਆਂ ਹੈਗੀਆਂ ਤੇ ਉਹ ਪਿੱਛੋਂ ਦੀ ਅੰਡਾ ਜੋ ਹੈ ਬੰਦਾ ਫੀਡ ਕਰਦਾ ਜਾਏਗਾ।
ਹੂੰ,
ਇਹ ਤਿੰਨ ਸਟੇਜਾਂ ਹੈਗੀਆਂ ਇਹ ਵਾਲੀਆਂ, ਉਸੇ ਹਿਸਾਬ ਦੇ ਨਾਲ ਜੋ ਹੈ ਅੰਡਾ ਇਹਦੇ ਵਿੱਚ ਆ ਜਾਏਗਾ, ਅੱਗੇ ਬੰਦਾ ਆਪਣੇ ਆਪ ਹੀ ਅੰਡਾ ਚੱਕੀ ਜਾਏਗਾ ਉਸ ਨੂੰ।
ਠੀਕ। ਇਹ ਫਿਰ ਜਿਹੜੀਆਂ ਤੇੜਾਂ ਪਏ ਹੁੰਦੇ ਆਂਡੇ, ਉਹਨਾਂ ਨੂੰ ਕਿਵੇਂ ਕਰਦੀ ਹੈ ਜੀ ਇਹ?
ਉਸ ਨੂੰ ਉਹ ਰਿਜੈਕਟ, ਇਹਦੇ ਅੰਦਰ ਸੈਂਸਰ ਲੱਗਿਆ ਹੋਇਆ ਹੈ, ਸੈਂਸਰ ਲੱਗਿਆ ਹੋਇਆ ਹੈ ਔਰ weight ਵੀ ਲਿਖਿਆ, ਉਹ ਰਿਜੈਕਸ਼ਨ ਟੇਬਲ 'ਚ ਆ ਜਾਏਗਾ ਉਹ।
ਅੱਛਾ ਅੱਛਾ, ਉਹ ਫਿਰ ਕਿੱਧਰ ਜਾਂਦਾ ਜੀ ਅੰਡਾ? ਅੱਛਾ, ਉੱਪਰ ਆ ਜਾਏਗਾ।
ਹਾਂ, ਇਹ ਤਿੰਨ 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 ਸਟੇਜਸ ਹੈ ਇਹਦੇ ਵਿੱਚ। ਔਰ ਇਹਦੇ ਵਿੱਚ ਛੋਟਾ ਜਿਹਾ ਇੱਕ ਲੋਡ ਸੈਲ ਮਸ਼ੀਨ ਹੈ, ਰਾਈਟ?
ਹਾਂਜੀ ਹਾਂਜੀ, ਹੂੰ,
ਔਰ ਜੋ ਉਹ ਲੋਡ ਸੈਲ ਜਿਵੇਂ ਅੰਡਾ ਆਏਗਾ, ਕੰਟੀਨਿਊ ਚੱਲਦਾ ਹੈ, ਤੇ ਉਸੇ ਹਿਸਾਬ ਦੇ ਨਾਲ weight ਜਿਹੜਾ ਹੋਏਗਾ, ਮੰਨ ਲਓ ਕਿ ਇੱਥੇ ਇੱਕ ਮੀਡੀਅਮ ਸਾਈਜ਼ ਆ ਗਿਆ, ਇੱਥੇ ਇੱਥੇ ਲਾਰਜ ਸਾਈਜ਼ ਆ ਗਿਆ, ਇੱਥੇ ਮੀਡੀਅਮ ਆ ਗਿਆ, ਇੱਥੇ ਕਰੈਕ ਆ ਗਿਆ, ਤੇ ਉਹ ਉਸੇ ਹਿਸਾਬ ਨਾਲ ਸਿਲੈਕਟ ਕਰਕੇ ਉੱਥੇ ਛੱਡ ਦੇਗਾ ਉਸ ਨੂੰ।
ਠੀਕ ਹੈ ਜੀ, ਠੀਕ ਹੈ ਜੀ।
ਹਾਂ ਜੀ, ਇਹਦਾ ਇਹ ਫਾਇਦਾ ਮਸ਼ੀਨ ਹੈ।
ਇਹ ਤੁਸੀਂ ਬਹੁਤ, ਇਹ ਵੀ ਪ੍ਰੋਗਰਾਮ ਹੁੰਦੀ ਹੈ ਮਸ਼ੀਨ।
ਇਹ ਵੀ, ਹਾਂ, ਇਹ ਵੀ ਸਭ ਕੁਝ ਪ੍ਰੋਗਰਾਮਿੰਗ ਹੈ।
ਹਾਂ, ਮਸ਼ੀਨਰੀ ਸਾਰੀ ਬਹੁਤ ਵਧੀਆ।
ਔਰ ਇਹ ਦੂਜੀ ਮਸ਼ੀਨ ਜੋ ਹੈ ਇਹ ਵਾਲੀ, ਜਿਹੜੀ ਟਰੇ ਤੋਂ ਜਿਹੜੀ ਟਰੇ ਤੋਂ ਜੋ ਹੈ ਛੋਟੀ ਜਿਹੜੀ ਕੰਪੈਕਟ ਛੋਟੇ ਜਿਹੜੇ ਆਉਂਦੇ ਨੇ, ਦਸ ਦੇ ਡੱਬਾ ਆਉਂਦਾ ਹੈ, ਛੇ ਦਾ ਆਉਂਦਾ ਹੈ, ਇਹ ਉਹ ਮਸ਼ੀਨ ਉਹ ਵਾਲੀ ਹੈਗੀ ਹੈ।
ਹਾਂਜੀ ਹਾਂਜੀ, ਠੀਕ ਹੈ ਜੀ, ਇਹ ਉਹ।
ਹਾਂ, ਜਿਵੇਂ ਉਹ ਤੁਸੀਂ ਦੇਖ ਰਹੇ ਹੋ ਫੋਟੋ ਦੇ ਪਿੱਛੇ ਟਰੇ ਹੈ, ਉੱਥੇ ਛੋਟਾ ਇੱਕ ਮਿਨੀ ਰੋਬੋਟ ਹੈ ਜੋ ਕਿ ਟਰੇ ਚੱਕ ਕੇ ਐਸ ਤੋਂ ਅੰਡਿਆਂ ਤੋਂ ਉਹ ਛੇ ਅੰਡੇ ਜਾਂ ਦਸ ਅੰਡੇ ਜੋ ਹੈ ਚੱਕ ਕੇ ਉਹ ਛੋਟੇ ਡੱਬੇ ਪੈਕ, ਜਿਵੇਂ ਜਿੰਨੇ ਵੀ ਆਪਣੀ ਮਾਲ ਦੇ ਵਿੱਚ ਹੈ, ਜਿੰਨੇ ਵੀ ਆਪਣੇ ਹੈ, ਉਹਦੇ ਵਿੱਚ ਇਹ ਅੰਡਾ ਪੈਕ ਹੋ ਕੇ ਚਲਾ ਜਾਏਗਾ ਇਹ ਵਾਲਾ।
ਹਾਂਜੀ ਹਾਂਜੀ ਹਾਂਜੀ, ਹੂੰ, ਠੀਕ ਹੈ ਜੀ। ਹੂੰ, ਠੀਕ ਹੈ ਜੀ। ਚਲੋ, ਹੋ ਸਕਦਾ।
Thank you sir,
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
thank you, thank you, thank you, thank you, thanks.
Thank you, thank you. ਹਾਂ, ਜਿਹੜੀ ਇਹ ਯੂਨਿਟ ਇਹ ਕਿੰਨੂਆਂ ਵਾਸਤੇ ਆ ਗਈ, ਤਾਂ ਤੁਸੀਂ ਦੇਖ ਹੀ ਲਈ ਹੋਣੀ, ਇਹ ਇੱਕ, ਦੋ ਤੇ ਤਿੰਨ ਇਹ ਮਸ਼ੀਨਾਂ ਆ ਗਈਆਂ ਆਂਡਿਆਂ ਵਾਸਤੇ। Thank you ਜੀ। ਤਾਂ।